ਜਿਹੜੀ ਮੱਝ ਰਹੀ ਆ ਮੁਰਾ ਦੀ, ਅਜੇ ਕੁਮਾਰ ਸਨ ਆਫ ਲੀਲੂ ਰਾਮ।
ਬਾਈ, ਥੋੜਾ ਸਾਈਡ ਕਰਿਓ ਯਾਰ, ਫੋਟੋ ਨਹੀਂ। ਇੱਕ ਫੋਟੋ ਕਰ ਲਈ ਵੀਰ ਬਣ ਕੇ।
ਨਾਲ ਮਨਜੀਤ ਪੈਸਵਾਲ।
ਸਾਈਡ ਕਰਾਇਓ।
ਉਹਨਾਂ ਨੂੰ ਸਨਮਾਨ ਦੇ ਰਹੇ ਆ ਟਰੈਕਟਰ ਦੀਆਂ ਚਾਬੀਆਂ ਸਾਡੇ ਪ੍ਰਧਾਨ ਪਿੰਡੀ ਸਿੱਧੂ, ਨਾਲ ਸੈਕਟਰੀ ਸਾਹਿਬ ਲੱਕੀ ਸੰਧੂ ਤੇ ਸਮੂਹ ਕਮੇਟੀ ਮੈਂਬਰ।
ਆ ਦੇਖੋ ਸਾਹਮਣੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬਹੁਤ ਬਹੁਤ ਵਧਾਈਆਂ ਮਨਜੀਤ ਪੈਸਵਾਲ, ਅਜੇ ਲੀਲੂ ਰਾਮ, ਅਜੇ ਕੁਮਾਰ ਸਾਨੂੰ ਸਰਦਾਰ ਲੀਲੂ ਰਾਮ ਤੇ ਸਮੂਹ ਕਮੇਟੀ ਮੈਂਬਰਾਂ ਨੂੰ।
ਹਲੇ ਹਲੇ। Hello hello.
ਬਾਈ, ਇਹਨਾਂ ਦਾ ਤਿੰਨ ਤਿੰਨ ਮੈਸਾਂ ਜਿੱਤੀਆਂ ਬਾਈ। ਪਹਿਲਾ ਨੰਬਰ ਵੀ ਇਹਨਾਂ ਦਾ, ਦੂਜਾ ਨੰਬਰ ਵੀ ਇਹਨਾਂ ਦਾ, ਠੀਕ ਹੈ ਜੀ, ਤੇ ਤੀਜਾ ਚਲੋ ਹੋਰ ਭਰਾ ਦਾ, ਜਾਣੀ ਕਿ ਇਹਨਾਂ ਦਾ ਤਿੰਨ ਪਸ਼ੂ ਜਿੱਤਿਆ ਦੁੱਧ ਚਵਾਈ ਦੇ ਵਿੱਚੋਂ ਇੱਕ ਨੇ ਉਨੱਤੀ ਲੀਟਰ ਦੁੱਧ ਕੱਢ ਕੇ
ਗੁਰਜੀਤ ਸਿੰਘ ਸਾਨਾ ਬੂਟਾ ਸਿੰਘ,
ਦੂਜਾ ਨੰਬਰ ਲੈਤਾ ਤੇ ਇੱਕ
ਨਾਨਕ ਬਸਤੀ ਫਰੀਦਕੋਟ। ਇਹ ਆਪਣਾ ਪੰਜਵੇਂ ਨੰਬਰ ਤੇ ਰਹੀ ਇਹਨਾਂ ਦੀ ਮੱਝ। ਇਹ ਸਨਮਾਨ ਲੈ ਜਾਣ ਆਪਣਾ ਸਟੇਜ ਤੋਂ ਆ ਕੇ। ਗੁਰਜੀਤ ਸਿੰਘ ਸਾਨਾ ਬੂਟਾ ਸਿੰਘ, ਨਾਨਕਸਰ ਬਸਤੀ ਫਰੀਦਕੋਟ। ਅਗਲਾ ਸਰਟੀਫਿਕੇਟ ਹੈਗਾ ਜੀ ਨਿਰਮਲ ਸਿੰਘ ਸਨ ਆਫ ਨਛੱਤਰ ਸਿੰਘ, ਪਿੰਡ।
ਵੀਡੀਓ ਸਰਕਲ ਕੱਲੇ ਕੱਲੇ ਦੀ ਬਣਾ ਲਈ ਤੋਂ ਫਾਸਟ ਪਰਸੈਂਟ ਆਏ, ਉਦੋਂ ਬਾਅਦ ਜਿੰਨੀ ਮਰਜ਼ੀ ਤਾਂ ਫੇਰ ਕਹਿੰਦੇ ਤੱਕ ਦਾ ਕੰਪੀਟੀਸ਼ਨ ਆ ਲਾਸਟ ਤੇ, ਜਿਵੇਂ ਮਰਜ਼ੀ ਖੜਾਈ ਰੱਖਿਓ, ਪਰ ਜਿੰਨਾ ਚਿਰ ਰਿਜ਼ਲਟ ਨਹੀਂ ਅਨਾਉਂਸ ਹੁੰਦਾ, ਉਹਨਾਂ ਚਿਰ ਅੱਗੇ ਨਾ ਆਇਓ, ਕਿਉਂਕਿ ਝੋਟੇ ਸਾਰੇ ਦਿਖਾਉਣੇ ਆ।
ਡਾਕਟਰ ਬਚਿੱਤਰ ਸਿੰਘ, ਨੀਲੀ ਰਾਵੀ ਮੱਝ ਥਰਡ ਰਹੀ ਉਹਨਾਂ ਦੀ। ਸਟੇਜ ਤੋਂ ਆਪਣਾ ਸਰਟੀਫਿਕੇਟ ਪ੍ਰਾਪਤ ਕਰ ਲੈਣਾ ਅੱਗੇ ਡਾਕਟਰ ਬਚਿੱਤਰ ਸਿੰਘ।